ਪਤੀ ਪਤਨੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਉਹਨਾਂ ਨੇ ਨਹੀਂ ਸੋਚਿਆ ਸੀ ਕਿ ਉਹਨਾਂ ਦੇ ਨਾਲ ਇੰਨਾ ਵੱਡਾ ਹਾਦਸਾ ਵਾਪਰ ਜਾਵੇਗਾ। ਆਪਣੇ ਧਿਆਨ ਦੇ ਵਿੱਚ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਕਿ ਅਚਾਨਕ ਬਿਜਲੀ ਵਾਲਾ ਟਰਾਂਸਫਾਰਮਰ ਉਹਨਾਂ ਦੀ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ। ਤਾਂ ਇਸੇ ਹੀ ਗੱਡੀ ਦੇ ਵਿੱਚ ਪਤੀ ਪਤਨੀ ਸਵਾਰ ਸੀ। ਸ਼ੁਕਰੀਆ ਪਰਮਾਤਮਾ ਦਾ ਕਿ ਇਹਨਾਂ ਦਾ ਬਚਾਅ ਹੋ ਗਿਆ। ਵੀਡੀਓ ਦੇਖ ਸਕਦੇ ਹੋ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਜਲੰਧਰ ਦੇ ਲੰਮਾ ਪਿੰਡ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ, ਜਦੋਂ ਇੱਕ ਟਰੱਕ ਚਾਲਕ ਦੀ ਗਲਤੀ ਦੇ ਨਾਲ ਇਹ ਵੱਡਾ ਹਾਦਸਾ ਹੋਇਆ ਹੈ। ਇਸ ਪੂਰੇ ਹਾਦਸੇ ਦੇ ਵਿੱਚ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੋਕ ਅਗਰ ਸਮਾਂ ਰਹਿੰਦਿਆਂ ਉੱਥੇ ਨਾ ਪਹੁੰਚਦੇ ਤਾਂ ਪਤੀ ਪਤਨੀ ਦੇ ਨਾਲ ਕੋਈ ਅਣਸੁਖਾਵੀ ਘਟਨਾ ਵੀ ਵਾਪਰ ਸਕਦੀ ਸੀ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਉਹਨਾਂ ਦੀ ਜਾਨ ਬਚ ਗਈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਇਹ ਹਾਦਸੇ ਤੋਂ ਬਾਅਦ ਜਿਹੜੇ ਹਾਲਾਤ ਬਣੇ ਹੋਏ ਨੇ। ਜਾਣਕਾਰੀ ਦਿੰਦੇ ਹੋਏ ਕਾਰ ਸਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹ ਪਠਾਨਕੋਟ ਚੌਂਕ ਸਥਿਤ ਇੱਕ ਮਾਲ ਤੋਂ ਪਤਨੀ ਦੇ ਨਾਲ ਸ਼ੌਪਿੰਗ ਕਰਕੇ ਵਾਪਸ ਘਰ ਜਾ ਰਹੇ ਸੀ। ਜਿਵੇਂ ਹੀ ਹਰਦਿਆਲ ਨਗਰ ਦੇ ਕੋਲ ਪਹੁੰਚਦੇ ਤਾਂ ਸਾਹਮਣੇ ਤੋਂ ਆ ਰਹੇ ਟਰੱਕ ਦੇ ਵਿੱਚ ਬਿਜਲੀ ਦੀਆਂ ਤਾਰਾਂ ਫਸ ਗਈਆਂ। ਉਹਨਾਂ ਦੀ ਗੱਡੀ ਤੇ ਬਿਜਲੀ ਦਾ ਖੰਭਾ ਜਿਹੜਾ ਆ ਕੇ ਡਿੱਗ ਜਾਂਦਾ ਹੈ ਤੇ ਦੂਸਰਾ ਬਿਜਲੀ ਦਾ ਖੰਭਾ ਕੋਲ ਖੜੀ ਗੱਡੀ ਦੇ ਉੱਤੇ ਜਾ ਕੇ ਡਿੱਗ ਜਾਂਦਾ। ਹਾਦਸੇ ਦੇ ਵਿੱਚ ਹਾਲਾਂਕਿ ਦੋਨੋਂ ਬਾਲ-ਬਾਲ ਬਚ ਗਏ। ਲੋਕਾਂ ਨੇ ਟਰੱਕ ਚਾਲਕ ਨੂੰ ਫੜ ਲਿਆ। ਕਿਹਾ ਗਿਆ ਹੈ ਕਿ ਹਾਦਸੇ ਦੇ ਬਾਅਦ ਗੱਡੀ ਦਾ ਵੀ ਦਰਵਾਜ਼ਾ ਜਿਹੜਾ ਆ ਨਹੀਂ ਖੁੱਲ ਪਾਇਆ ਤੇ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਉੱਥੋਂ ਉਹਨਾਂ ਨੂੰ ਬਾਹਰ ਕੱਢਿਆ।
ਕੀ ਨਾਮ ਆ ਬਾਈ ਤੁਹਾਡਾ?
ਰਵੀ ਆ ਭਾਜੀ ਮੇਰਾ ਨਾਮ।
ਕਿੱਦਾਂ ਹੋਇਆ ਬਾਈ ਹਾਦਸਾ ਇਹ?
ਭਾਜੀ, ਅਸੀਂ ਆਰਾਮ ਨਾਲ ਗੱਡੀ ਤੋਂ ਜਾ ਰਹੇ ਹਾਂ, ਭਾਈ ਸਾਹਿਬ ਦੇ ਉੱਪਰ ਆ, ਇਹਨਾਂ ਦੇ ਵਿੱਚ ਤਾਰਾਂ ਆਹ ਪਿੱਛੇ ਦੇਖੋ, ਆ ਡਰਾਈਵਰ ਆ, ਉਹਦੇ ਵਿੱਚ ਤਾਰਾਂ ਫਸੀਆਂ ਸਾਹਮਣੇ ਤਾਂ ਟਰਾਂਸਫਰ ਮੇਰੀ ਗੱਡੀ ਤੇ, ਚੱਲਦੀ ਗੱਡੀ ਤੇ ਆ ਕੇ ਡਿੱਗਿਆ।
ਆਹ ਡਰਾਈਵਰ ਆ ਬਈ ਗੱਡੀ ਦੇ।
ਮੈਂ ਤੇ ਮੇਰੀ ਵਾਈਫ ਗੱਡੀ ਦੇ ਵਿੱਚ ਹੀ।
ਬਹੁਤ ਤਗੜਾ ਬਚਾਅ ਹੋਇਆ ਭਾਜੀ।
ਵਿੱਚੋਂ ਸਾਨੂੰ ਕੱਢਿਆ ਗਿਆ, ਨਾ ਕੋਈ ਤਾਕੀ ਨਾ ਕੋਈ ਬਾਰੀ, ਕੁਛ ਵੀ ਨਹੀਂ ਖੁੱਲਾ ਪਿਆ।
ਭਾਜੀ, ਬਚਾਇਆ ਤੁਹਾਡਾ ਉਹਦਾ?
ਉਹ ਚੀਜ਼ ਸਾਫ ਆ, ਪਰਮਾਤਮਾ ਮੇਰੇ ਨਾਲ ਸੀ, ਕੁਛ ਨਹੀਂ, ਇੱਕ ਵੀ ਕਿੰਨੇ ਜਣੇ ਸੀ ਗੱਡੀ ਵਿੱਚ? ਮੈਂ ਤੇ ਮੇਰੀ ਵਾਈਫ ਦੋ ਜਾਣੇ ਸੀ। ਕੋਈ ਬੱਚਾ ਵਗੈਰਾ ਤਾਂ ਨਹੀਂ ਸੀਗਾ ਜੀ? ਨਹੀਂ, ਕੋਈ ਬੱਚਾ ਨਹੀਂ।
ਭਾਈ, ਕਿੱਥੋਂ ਹੈਗੇ, ਕਿੱਥੇ ਜਾਣਾ ਸੀਗਾ?
ਭਾਜੀ, ਆਪਾਂ ਹੁਸ਼ਿਆਰਪੁਰ ਜਾਣਾ, ਹੁਸ਼ਿਆਰਪੁਰੋਂ ਮੈਟਰੋ ਸ਼ੌਪਿੰਗ ਕਰਨ ਆਏ ਸੀ।
ਪਤੀ ਪਤਨੀ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ। ਉਹਨਾਂ ਨੇ ਨਹੀਂ ਸੋਚਿਆ ਸੀ ਕਿ ਉਹਨਾਂ ਦੇ ਨਾਲ ਇੰਨਾ ਵੱਡਾ ਹਾਦਸਾ ਵਾਪਰ ਜਾਵੇਗਾ। ਆਪਣੇ ਧਿਆਨ ਦੇ ਵਿੱਚ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਕਿ ਅਚਾਨਕ ਬਿਜਲੀ ਵਾਲਾ ਟਰਾਂਸਫਾਰਮਰ ਉਹਨਾਂ ਦੀ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਗੱਡੀ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ। ਤਾਂ ਇਸੇ ਹੀ ਗੱਡੀ ਦੇ ਵਿੱਚ ਪਤੀ ਪਤਨੀ ਸਵਾਰ ਸੀ। ਸ਼ੁਕਰੀਆ ਪਰਮਾਤਮਾ ਦਾ ਕਿ ਇਹਨਾਂ ਦਾ ਬਚਾਅ ਹੋ ਗਿਆ। ਵੀਡੀਓ ਦੇਖ ਸਕਦੇ ਹੋ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਜਲੰਧਰ ਦੇ ਲੰਮਾ ਪਿੰਡ ਤੋਂ ਹੁਸ਼ਿਆਰਪੁਰ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ, ਜਦੋਂ ਇੱਕ ਟਰੱਕ ਚਾਲਕ ਦੀ ਗਲਤੀ ਦੇ ਨਾਲ ਇਹ ਵੱਡਾ ਹਾਦਸਾ ਹੋਇਆ ਹੈ। ਇਸ ਪੂਰੇ ਹਾਦਸੇ ਦੇ ਵਿੱਚ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੋਕ ਅਗਰ ਸਮਾਂ ਰਹਿੰਦਿਆਂ ਉੱਥੇ ਨਾ ਪਹੁੰਚਦੇ ਤਾਂ ਪਤੀ ਪਤਨੀ ਦੇ ਨਾਲ ਕੋਈ ਅਣਸੁਖਾਵੀ ਘਟਨਾ ਵੀ ਵਾਪਰ ਸਕਦੀ ਸੀ, ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਉਹਨਾਂ ਦੀ ਜਾਨ ਬਚ ਗਈ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਇਹ ਹਾਦਸੇ ਤੋਂ ਬਾਅਦ ਜਿਹੜੇ ਹਾਲਾਤ ਬਣੇ ਹੋਏ ਨੇ। ਜਾਣਕਾਰੀ ਦਿੰਦੇ ਹੋਏ ਕਾਰ ਸਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹ ਪਠਾਨਕੋਟ ਚੌਂਕ ਸਥਿਤ ਇੱਕ ਮਾਲ ਤੋਂ ਪਤਨੀ ਦੇ ਨਾਲ ਸ਼ੌਪਿੰਗ ਕਰਕੇ ਵਾਪਸ ਘਰ ਜਾ ਰਹੇ ਸੀ। ਜਿਵੇਂ ਹੀ ਹਰਦਿਆਲ ਨਗਰ ਦੇ ਕੋਲ ਪਹੁੰਚਦੇ ਤਾਂ ਸਾਹਮਣੇ ਤੋਂ ਆ ਰਹੇ ਟਰੱਕ ਦੇ ਵਿੱਚ ਬਿਜਲੀ ਦੀਆਂ ਤਾਰਾਂ ਫਸ ਗਈਆਂ। ਉਹਨਾਂ ਦੀ ਗੱਡੀ ਤੇ ਬਿਜਲੀ ਦਾ ਖੰਭਾ ਜਿਹੜਾ ਆ ਕੇ ਡਿੱਗ ਜਾਂਦਾ ਹੈ ਤੇ ਦੂਸਰਾ ਬਿਜਲੀ ਦਾ ਖੰਭਾ ਕੋਲ ਖੜੀ ਗੱਡੀ ਦੇ ਉੱਤੇ ਜਾ ਕੇ ਡਿੱਗ ਜਾਂਦਾ ਹੈ। ਹਾਦਸੇ ਦੇ ਵਿੱਚ ਹਾਲਾਂਕਿ ਦੋਨੋਂ ਬਾਲ-ਬਾਲ ਬਚ ਕੇ ਲੋਕਾਂ ਨੇ ਟਰੱਕ ਚਾਲਕ ਨੂੰ ਫੜ ਲਿਆ। ਕਿਹਾ ਗਿਆ ਹੈ ਕਿ ਹਾਦਸੇ ਦੇ ਬਾਅਦ ਗੱਡੀ ਦਾ ਵੀ ਦਰਵਾਜ਼ਾ ਜਿਹੜਾ ਆ ਨਹੀਂ ਖੁੱਲ ਪਾਇਆ ਤੇ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਉੱਥੋਂ ਉਹਨਾਂ ਨੂੰ ਬਾਹਰ ਕੱਢਿਆ।